ਦੀ ਧਰਤੀ ਦਾ ਆ ਜਸ਼ਨ ਬਿੱਲਿਆ 500 ਦੀ ਪਹਿਲੀ ਵਾਰ ਆ।
ਸਿਕੰਦਰ ਭਲਵਾਨ ਦਾ ਪੋਤਰਾ ਏਰੀਆ ਲੜਨ ਤੋਂ ਬਣਦਾ। ਆਲਮਗੀਰੀ ਜਸ਼ਨ ਦਾ ਨਾਂ ਹੁਣ ਚੱਲਦਾ ਹੈ। ਆਲਮਗੀਰੀ ਜਸ਼ਨ ਦਾ ਨਾਂ ਹੁਣ ਚੱਲਦਾ ਹੈ। ਆਲਮਗੀਰੀ ਜਸ਼ਨ ਦਾ ਨਾਂ ਹੁਣ ਚੱਲਦਾ ਹੈ।
ਬਾਈ ਫਾਈਨਲ ਮੈਚ ਆ, ਤੰਗ ਨਾ ਕਰੋ ਇੱਥੇ ਆ ਕੇ। ਹੈਪੀ ਬਾਈ ਕਹਿ ਰਹੇ ਸਾਰੇ ਵੀਰਾਂ ਨੂੰ। ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਮੈਚ, ਜਿਹੜੇ ਵੀਰਾਂ ਨੇ ਮਾਇਆ ਅਨਾਉਂਸ ਕਰਵਾਈ ਹੋਈ ਆ, ਸਾਡੇ ਦਿਮਾਗ ਦੇ ਵਿੱਚ ਐਡ ਆ, ਪਲੀਜ਼ ਹੁਣ ਡਿਸਟਰਬ ਨਾ ਕਰੋ। ਬਹੁਤ ਬਹੁਤ ਧੰਨਵਾਦ। ਲਓ ਦਿਆਲਪੁਰੇ ਵਾਲਾ ਕਰਨ ਕਬੱਡੀ ਪਾ ਰਿਹਾ। ਫਾਈਨਲ ਮੈਚ ਚੋਟੀ ਦਾ, ਜੱਗੂ ਦੇ ਜੱਫੇ ਦਾ ਧਾਂਦਰਾ ਗਰੁੱਪ ਵਾਲੇ ਵੀਰ ਕਹਿੰਦੇ, ਨਾਲ ਰੁਪਿੰਦਰ ਪਿੰਦੂ ਸਰਪੰਚ ਦੇ ਵੀਰ ਕਹਿੰਦੇ 2100।
ਰੈਂਬੋ ਰੈਂਬੋ ਬੁਲਟ ਆ ਗਿਆ ਹੈ। ਔਰ ਇਧਰ ਨਿੰਮਾ ਬਾਈ ਕਹਿੰਦਾ ਹੈ ਵੀ ਮੁੰਡਿਆਂ ਦੇ ਕੱਲੇ ਕੱਲੇ ਜੱਫੇ ਉੱਤੇ 51 5100 ਦੇ ਦੇਣਗੇ। ਸ਼ਰਨਾ ਤਿਆਰ ਹੈ, ਸੱਤੀ ਤਿਆਰ ਹੈ, ਧਿਆਨਾ ਤਿਆਰ ਹੈ, ਜੱਸਾ ਤਿਆਰ ਹੈ, ਪਰ ਬੁਲਟ ਕਬੱਡੀ ਪਾ ਕੇ ਵਾਪਸ ਆ ਗਿਆ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਰਕੇਸ਼ ਆ ਗਿਆ, ਬੋਪੁਰੀਆ ਹੈ, ਪਤਲਾ ਪਤੰਗ ਜਿਹਾ ਹੈ, ਰਬੜ ਵਾਂਗ ਲਚਕੀਲਾ। ਲਓ ਟੇਕ ਧਰਤੀ ਮਨ ਮੱਥਾ ਹੈ, ਰਕੇਸ਼ ਤਿਆਰ ਹੈ। 500 ਜੀ ਕਰੋ ਗੱਲ।
ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਰਕੇਸ਼ ਬੋਪਰ ਦੀ ਧਰਤੀ ਦਾ, ਜੇ ਜੱਗੂ ਜੱਫਾ ਲਾਉਂਦਾ ਧਾਂਦਰਾ ਗਰੁੱਪ ਵੱਲੋਂ ਵੱਡੇ ਮਾਣ, ਪਰ ਉਧਰੋਂ ਪਿੰਦੂ ਪ੍ਰਧਾਨ ਜੀ ਕਹਿੰਦੇ ਰਾਜਾ ਰਵੀ ਚਹਿਲ ਤੇ ਨਾਲ ਕੁਲਵਿੰਦਰ ਕੈਨੇਡਾ ਕਵਾਰ USA 2100 Jaggu ਦੇ ਜੱਫੇ ਦਾ ਨਹੀਂ, ਇਹ ਕਹਿੰਦੇ ਘਾਂਗੇ ਦੇ ਜੱਫੇ ਦਾ 2100 ਆ। ਮਾਨ ਸਨਮਾਨ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਅਗਲੀ ਰੇਡ ਬੁਲਟ ਆ ਗਿਆ। ਬਿੱਲੇ ਕਰਦੇ ਗੱਲ।
ਦੁੱਕ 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 ਦੁੱਗਾਂ ਵਾਲੇ ਖੁਸ਼ੀ ਤੋਂ ਬਾਅਦ ਆ ਮੁੰਡਾ ਦੁੱਗ ਦੁੱਗ ਕਰਾਉਂਦਾ ਹੈ, ਆ ਮੁੰਡਾ ਦੁੱਗ ਦੁੱਗ ਕਰਾਉਂਦਾ ਹੈ। ਡੱਗੋ ਰਮਣ ਦਾ ਸ਼ਰਨਾ ਜੇ ਇੱਕੋ ਜੱਫਾ ਲਾਵੇ ਤੇ 4100, ਜੇ ਦੋ ਜੱਫੇ ਲਾ ਗਿਆ ਤੇ 5100 ਹੋ ਗਏ। ਬਾਈ ਨਿੰਮੇ ਹੋਣੀ ਗੋਲੂ ਹੋਣੀ ਕਹਿੰਦੇ ਐ, ਤੇ ਨਾਲ ਬਾਈ ਪਿੰਦਰ ਹੋਣੀ ਕਹਿੰਦੇ ਐ, ਨਾਲ ਮਨਦੀਪ ਜਵੰਦਾ ਹੈ, ਨਾਲ ਗੋਲੂ ਹੈ, ਨਾਲ ਬੌਬੀ ਕੈਨੇਡਾ ਹੈ, ਤੇ ਨਾਲ ਸਾਡੇ ਵੀਰ ਰਵੀ ਸਰਪੰਚ ਦਾ ਵੀ ਧੰਨਵਾਦ ਹੈ ਆਲਮਗੀਰੀਏ ਦਾ। ਇਹ ਸਾਰੇ ਭਰਾ ਬੈਠੇ ਐ। ਇਹਦੀ ਸਾਈਡ ਜੇ ਡੱਗੋ ਦਾ ਸ਼ਰਨਾ ਦੋ ਜੱਫੇ ਲਾਉਂਦਾ ਹੈ ਤੇ 6100 ਦੇ ਮਾਣ ਹੋਣਗੇ। ਜੇ ਸ਼ਰਨ ਦਾ ਡੱਗਾ, ਜੇ ਡੱਗੋ ਰਮਣ ਦਾ ਸ਼ਰਨਾ ਦੋ ਜੱਫੇ ਲਾਉਂਦਾ ਹੈ ਤੇ 6100 ਦੇ ਮਾਣ ਹੋਣਗੇ।
ਆਓ ਪੈਂਦੀਆਂ ਪੰਜ ਰੇਡਾਂ ਦਾ ਨਵੀਂ ਧਾਂਦਰਾ, ਗੁਰਜੀਤ ਸਰਪੰਚ ਧਾਂਦਰਾ ਦੇਬੀ ਹੁਣਾਂ ਨੇ 2500 ਆਹ ਪੁੱਜਦਾ ਕਰ ਦਿੱਤਾ ਰਾਣੇ ਹੁਣਾਂ ਨੇ, ਸਾਡੇ ਵੀ ਜਿੰਦਰ ਹੁਣਾਂ ਨੇ, ਵਿਸ਼ੇਸ਼ ਤੌਰ ਤੇ ਸੈਣੀ ਸਾਹਿਬ ਭਰਪੂਰ ਬਾਈ ਵੱਡਾ ਮਾਣਾ। ਦੁੱਗ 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 ਦੁੱਗ। ਆਓ ਕਹਿੰਦੇ ਬੁਲਟ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਦਿੜਬੇ ਦੀ ਟੀਮ ਜੱਫਾ ਲਾਊ 3100। ਨਿੰਮਾ ਸਰਪੰਚ ਕਹਿੰਦਾ 3100 3100। Major Singh USA, Shinder Singh chairman.
ਸਾਹਿਬ ਕਹਿੰਦੇ ਜੇ ਕੋਈ ਵੀ ਜਾਫੀ ਜੱਫਾ ਲਾਵੇ ਆਲਮਗੀਰ ਦਾ ਤਾਂ 500 ਦੇ ਮਾਣ। ਬਿੱਲਿਆ ਪੈ ਗਈ ਕਬੱਡੀ ਰਕੇਸ਼ ਦੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਗਗਨ ਬਾਈ, ਹੈਪੀ ਬਾਈ, ਗੋਲਡੀ ਬਾਈ, ਹਰਦੀਪ ਉਹਨਾਂ ਨੂੰ ਮੁਬਾਰਕਬਾਦ ਵੱਡੀ ਆ। ਜੱਗੂ ਸਤਨਾਮ ਹੋਣੀ ਕਹਿੰਦੇ, ਬਰਲਾਜ ਹੋਣੀ, ਸਾਡੇ ਵੀਰ ਵਿੱਕੀ ਹੋਣੀ, ਵਿਕਰਮ ਹੋਣੀ ਵੀ ਜੱਗੂ ਦਾ ਹਰ ਜੱਫਾ 500 ਦਾ ਜਸ਼ਨ ਦੀ ਰੇਟ ਤੇ। ਬਿੱਲੇ ਕਰਦੇ ਗੱਲ।
ਲਓ ਜਸ਼ਨ ਆ ਗਿਆ ਆਲਮਗੀਰੀ ਹੈ, ਟੇਕਿਆ ਧਰਤੀ ਮਨ ਮੱਥਾ। ਹੈਪੀ ਕੰਗਣ ਵਰਗਾ ਕੇ ਕਹਿ ਗਿਆ ਵੀ ਇਹਦੀਆਂ ਰੇਡਾਂ ਤੇ ਜਿੰਨੇ ਲਾਉਣੇ ਆ ਲਲਤੋਂ ਵਾਲੇ ਐ, ਲਾਈ ਜਾਈ ਸੋਹਣਿਆ। ਜਸ਼ਨ ਸਾਡੇ ਪਿਆਰ ਕਰਕੇ ਆਇਆ ਹੈ। ਲੈ ਵੀ ਗੌਰਵ ਜਿਵੇਂ ਹੈ, ਧੰਨਵਾਦ ਹੈ ਸੋਹਣਿਆ। ਚੋਟੀ ਦੀ ਟੱਕਰ ਹੈ ਕਿ ਬੰਦੇ ਪੱਕੀਆਂ ਜ਼ਬਾਨਾਂ ਵਾਲੇ ਐ, ਅਸੀਂ ਅੜੀ ਖੋਰ ਵੀ ਬਾਹਲੇ ਐ, ਕਦੇ ਪੁੱਛ ਕੇ ਵੇਖ ਲਈ ਉਹਨਾਂ ਤੋਂ, ਕਦੇ ਬਹਿਬੜੀਆਂ ਨੇ ਪਾਲੇ ਐ। ਹੁਣ ਲਲਤੋਂ ਵਾਲਾ ਦਾ ਰੱਬ ਰਾਜੀ ਸੁਣ ਨੀਂਦਾਂ ਕਈਆਂ ਦੀਆਂ ਉੱਡੀਆਂ ਨੇ, ਜਿਹਨੇ ਸੜਨਾ ਯਾਰਾਂ ਤੋਂ ਸੜੀ ਜਾਵੇ, ਅਸਮਾਨੀ ਚੜੀਆਂ
ਓ ਗੁੱਡੀਆਂ ਨੇ। ਰੁਪਿੰਦਰ ਸਰਪੰਚ ਕਹਿੰਦਾ 2100 ਨਹੀਂ, ਜੱਗੂ ਦਾ ਨਹੀਂ, ਕਾਂਗੇ ਦਾ ਜੱਫਾ 3100 ਦਾ। ਗੁਰਵਿੰਦਰ ਕਾਂਗੇ ਦਾ ਜੱਫਾ ਰਾਜਾ ਰਵੀ ਚਹਿਲ ਕੁਮਾਰ ਯੂਐਸਏ ਮਣੀ ਆਸਟ੍ਰੇਲੀਆ ਤੇ ਨਾਲ ਬੂਟਾ ਬਾਈ ਕਹਿੰਦੇ ਪਿੰਦੂ ਸਰਪੰਚ 3100। ਗੁਰਵਿੰਦਰ ਕਾਂਗੇ ਦਾ ਜੱਫਾ 3100 ਦਾ। ਬੁਲਟ ਆ ਗਿਆ ਬਿੱਲੇ ਕਰਦੇ ਗੱਲ।
ਭਾਈ ਬੋਬੀ ਕੈਨੇਡਾ ਵਾਲਾ ਇਹਨਾਂ ਬੋਲਣ ਲਈ ਬੜਾ ਸਤਿਕਾਰ ਭੇਜ ਕੇ ਗਿਆ, ਦਿਲੋਂ ਧੰਨਵਾਦ ਹੈ। ਪਹਿਲੇ ਰਵੀ ਨੇ ਬੜਾ ਸਤਿਕਾਰ ਭੇਜਿਆ ਹੈ, ਰਵੀ ਸਰਪੰਚ ਆਲਮਗੀਰੀ ਹੈ ਭਾਈ ਨਿੰਮੇ ਹੁਣ ਸਤਿਕਾਰ ਭੇਜਿਆ ਹੈ, ਪਰ ਆ ਦੁੱਗ ਦੁੱਗ ਕਰਾਉਂਦਾ ਹੈ। ਨਿੰਮਾ ਫਿਰ ਕਹਿੰਦਾ ਕੰਗਣ ਵਾਲੀ ਹੈ ਵੀ ਜੇ ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਦੋ ਜੱਫੇ ਲਾੜੂਗਾ ਤੇ 6100 ਦੀ ਗੱਲ ਛੱਡੋ, ਮੁੰਡੇ ਨੂੰ 7100 ਦੇ ਦਿਆਂਗੇ, ਮੁੰਡੇ ਨੂੰ 7100 ਦੇ ਦਿਆਂਗੇ। ਇਧਰ ਆਹ ਵੇਖੋ ਪੰਜ ਸਾਹਿਬ ਜੀ, ਕਰਿਓ ਗੱਲ।
ਹਾਂ, ਪਿੰਦਰ ਜੁਕੇ ਬਾਈ ਤੇ ਨਾਲ ਸਾਡਾ ਨਿੰਮਾ ਸਰਪੰਚ ਬੌਬੀ ਕੈਨੇਡਾ, ਮਨਦੀਪ ਜਵੰਦਾ, ਉਹਨਾਂ ਵੀਰਾਂ ਵੱਲੋਂ ਕਹਿੰਦੇ 7100 ਦਾ ਜੱਫਾ ਦਿੜਬੇ ਦੀ ਟੀਮ ਦਾ। ਪਿੰਦਰ ਜੁਕੇ ਬਾਈ ਯਾਨੀ ਮਾਣ ਕਰਦੇ ਨੇ। ਰਕੇਸ਼ ਦੀ ਕਬੱਡੀ, ਗੁਰਜੀਤ ਧਾਂਦਰਾ, ਦੇਵੀ ਧਾਂਦਰਾ ਤੇ ਨਾਲ ਨਵੀਂ ਬਾਈ ਕਹਿੰਦਾ ਵੀ ਜੇ ਜੱਫਾ ਲੱਗੂ 1100, 1100 ਗਗਨ 1100 ਮਾਰ ਦੇਣਾ। ਪਿੰਦੂ ਸਰਪੰਚ ਕਹਿੰਦਾ 3100, ਜੇ ਜੱਗੂ ਜੱਫਾ ਲਾਵੇ 3100 ਦੇ ਮਾਣ। ਔਰ ਰਕੇਸ਼ ਤੇ ਜੱਗੂ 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 ਰਕੇਸ਼।
ਇਧਰ ਕੁਲਦੀਪ ਆਸਟ੍ਰੇਲੀਆ ਵਾਲਾ ਇਹਨਾਂ ਬੋਲਣ ਲਈ ਬੜਾ ਸਤਿਕਾਰ ਭੇਜ ਗਿਆ ਹੈ ਔਰ ਹੈਪੀ ਕੰਗਣ ਵਾਲੀਆ ਕਹਿੰਦਾ ਵੀ ਜਸ਼ਨ ਦੀ ਇੱਕੋ ਰੇਡ ਦੇ ਉੱਤੇ 3100 ਦੇ ਮਾਣ ਦੇਵਾਂਗੇ, ਜਸ਼ਨ ਦੀ ਇੱਕੋ ਰੇਡ ਦੇ ਉੱਤੇ 3100 ਦੇ ਮਾਣ ਦੇਵਾਂਗੇ। ਲਓ ਅਗਲੀ ਕਬੱਡੀ ਆ ਗਿਆ ਡੱਗੋ ਰਮਨ ਦਾ ਸ਼ਰਨਾ, ਜਿਹਦੇ ਦੋ ਜੱਫੇ 7100 ਦੇ ਹੋਣਗੇ, 7100 ਦੇ ਹੋਣਗੇ। ਲਓ ਪਈ ਕੌਡੀ ਉੱਤੇ ਜੱਸਾ ਤਿਆਰ ਹੈ, ਧਿਆਨਾ ਤਿਆਰ ਹੈ, ਸੱਤੀ ਤਿਆਰ ਹੈ, ਸ਼ਰਨਾ ਤਿਆਰ ਹੈ ਔਰ ਖੀਰਾ ਵਾਲੀਆਂ ਨੌਜਵਾਨ ਗੱਭਰੂ। ਕਬੱਡੀ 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 ਹੋਈ ਪਈ ਹੈ ਪਿੰਡ ਕੰਗਣਵਾਲ ਦੇ ਵਿੱਚ।
ਕਬੱਡੀ ਕਬੱਡੀ ਹੋਈ ਪਈ ਹੈ। ਲੈ ਵੀ ਪੰਚ ਹੈ, ਫਾਈਨਲ ਮੈਚ ਹੈ, ਸਿਰੇ ਦੀ ਟੱਕਰ ਹੈ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ।
ਹਾਂ, ਉਧਰੋਂ ਕਾਂਗਿਆਂ ਦਾ ਇੱਕੋ ਜੱਫਾ 8100 ਦਾ ਰੁਪਿੰਦਰ ਪਿੰਦੂ, ਜੱਗੀ ਆਸਟ੍ਰੇਲੀਆ ਕੁਮਾਰ USA ਕਹਿੰਦੇ 8100। ਆਓ ਕਾਂਗੇ ਵਾਲੇ ਗੁਰਿੰਦਰ ਦਾ ਇੱਕੋ ਜੱਫਾ 8100 ਦਾ। ਕਾਂਗੇ ਵਾਲਾ ਹੈ ਰਾਦਾ, ਹੈ ਰਾਦਾ, ਹੈ ਰਾਦਾ, ਹੈ ਰਾਦਾ। ਆਓ ਮੁਕਾਬਲਾ, ਮੁਕਾਬਲਾ, ਮੁਕਾਬਲਾ। ਜੱਗੂ, ਜੱਗੂ ਲਾਊ ਜੱਫਾ ਜਾਂ ਨਹੀਂ ਮਿੱਤਰੋ? ਰਕੇਸ਼ ਬੋਹਪੁਰ ਦੀ ਧਰਤੀ ਦਾ। ਲੈ ਵੀ ਬਿੱਲੇ ਬਾਈ, ਉਧਰੋਂ ਧਾਂਦਰਾ ਗਰੁੱਪ ਤੋਂ ਬਾਈ ਨਵੀ ਕਹਿੰਦਾ, ਗੁਰਜੀਤ ਸਰਪੰਚ ਧਾਂਦਰਾ, ਦੇਬੀ ਸਰਪੰਚ ਜਿੰਦਰ ਰਾਣੇ ਹੋਣੀ, ਨਾਲ ਸੈਣੀ ਹੋਣੀ ਕਹਿੰਦੇ ਜਸਨ ਦੀਆਂ ਦੋ ਰੇਡਾਂ 5000 ਦੀਆਂ।
ਬਾਈ ਨਵੀ ਹੋਣਾਂ ਦਾ, ਬਾਈ ਗੁਰਜੀਤ ਹੋਣਾਂ ਦਾ, ਬਾਈ ਦੇਬੀ ਹੋਣਾਂ ਦਾ, ਬਾਈ ਰਾਣੇ ਹੋਣਾਂ ਦਾ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਇਧਰ ਨਿੰਮਾ ਸਰਪੰਚ ਕਹਿੰਦਾ 9100 ਦੀ ਗੱਲ ਛੱਡੋ ਵੀ ਮੁੰਡੇ ਦੇ ਦੋ ਜੱਫੇ ਰਵੀ ਸਰਪੰਚ ਹੈ, ਕਹਿੰਦੇ 10,000 ਦੇ ਹੋਣਗੇ। ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਜੇ ਦੋ ਜੱਫੇ ਲਾਵੇ ਪਰਲੀ ਸਾਈਡ। ਆਹ ਵੇਖੋ, ਆਹ ਵੇਖੋ, ਮੁੰਡਾ ਛਾਇਆ ਹੋਇਆ ਹੈ, ਆਦੇ ਟਾਈਮ ਇਹ ਚਰਚਾ ਵਿੱਚ ਆਇਆ ਹੋਇਆ ਹੈ। ਬੂਟਾ ਖੱਖ ਕਹਿੰਦਾ ਹੈ, ਲਸ਼ਰ ਭਰਾ ਕਹਿੰਦੇ ਹੈ ਵੀ ਮੁੰਡੇ ਨੂੰ ਸਕਾਰਪੀਓ ਗੱਡੀ ਦੇਣੀ ਹੈ। ਇਹਦੇ ਭਰਾ ਕਹਿੰਦਾ ਵੀ ਤੁਹਾਡੇ ਬੋਲਾਂ ਲਈ ਬੜਾ ਸਤਿਕਾਰ ਹੈ। ਮਨੀਲੇ ਵਾਲਾ ਸਾਡਾ ਵੀਰ ਬੜਾ ਮਾਨਸਕਾਰ ਭੇਜ ਗਿਆ ਹੈ। 500 ਕਰਿਓ ਗੱਲ।
ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ ਮਨੀਲਾ ਵਾਲਾ ਪਹੁੰਚਿਆ ਹੋਇਆ। ਜੱਗੂ, ਜੱਗੂ, ਜੱਗੂ 10,000 ਦਾ ਜੱਫਾ, 2000 ਧਾਂਦਰਾ ਗਰੁੱਪ ਵੱਲੋਂ, 8100 ਰੁਪਿੰਦਰ ਪਿੰਦੂ ਸਰਪੰਚ ਇੱਕ ਵਾਰ USA ਤੇ ਮਣੀ ਆਸਟ੍ਰੇਲੀਆ ਰਾਜਾ ਰਵੀ ਚਾਹਲ 8100। ਰੁਪਿੰਦਰ ਸਰਪੰਚ ਜੀ, ਆ ਗੌਰਵ ਆਵਾ ਤੁਰਿਆ 8102 ਕਰਾਂ ਨੌਜਵਾਨ ਨੂੰ।
ਗੌਰਵ ਗੌਰਵ ਕਰੇ ਨੋਟਾਂ ਇਹ ਜਿੱਦਾਂ ਕਹਿੰਦੇ ਹੁੰਦੇ ਵੀ ਨੋਟਾਂ ਦਾ ਮੀਂਹ ਪੈ ਗਿਆ ਹੈ। ਮੈਨੂੰ ਲੱਗਦਾ ਵੀ ਕੰਗਣ ਵਾਲੀਆਂ ਨੇ ਗੜੇ ਪਵਾਤੇ ਐ, ਐਨ ਸਿਰਾ ਲਾਤਾ ਹੈ। ਨਿੰਮਾ ਕਹਿੰਦਾ 10,000 ਦੀ ਗੱਲ ਛੱਡ, ਹੁਣ ਲਲਤੋਂ ਵਾਲੇ ਸ਼ਗਨਾਂ ਵਾਲੀ ਗੱਲ ਕਰਦੇ ਈ ਵੀ ਮੁੰਡਾ ਜੇ ਸ਼ਰਨਾ ਦੋ ਜੱਫੇ ਲਾ ਲੂਗਾ ਤੇ 11,000 ਦੇ ਦਿਆਂਗੇ। ਇਹ ਨਿੰਮਾ ਸਰਪੰਚ ਹੈ, ਨਿੰਮਾ ਕੰਗਣ ਵਾਲੀ ਹੈ, ਨਾਲ ਗੋਲੋ ਹੋਣੀ ਬੈਠੇ ਹੈ, ਨਾਲ ਬੌਬੀ ਬੈਠਾ ਹੈ। ਪਰਲੀ ਸਾਈਡ ਆਹ ਜਾਂਦਾ ਦੁੱਗ ਦੁੱਗ ਖੇਡ ਕੌਡੀ ਦਾ ਚੋਟੀ ਦਾ ਸਟਾਰ, ਤਰਸੇਮ ਪੰਡਾਲ ਦਾ ਪੋਤਰਾ ਹੈ, ਐਨ ਟੌਪ ਦਾ ਸਟਾਰ ਹੈ। ਲਾਲੀ ਸਾਈਡ ਅਗਲੀ ਕਬੱਡੀ ਹੈ, ਗੁਰਜੀਤ ਸਰਪੰਚ ਹੋਣਾਂ ਦਾ ਹੈ, ਦੇਬੀ ਸਰਪੰਚ ਹੋਣਾਂ ਦਾ ਹੈ ਔਰ ਸਾਡੇ ਵੀਰ ਰਾਣੇ ਹੋਣਾਂ ਦਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਅਗਲੀ ਕਬੱਡੀ ਰਕੇਸ਼।
ਰਕੇਸ਼ ਬੋਹਪੁਰ ਦੀ ਧਰਤੀ ਦਾ, ਜੱਗੂ ਦੇ ਜੱਫੇ ਦਾ ਜਗਜੀਵਨ ਕਹਿੰਦਾ 500 ਲੈਦਾ, ਰੁਪਿੰਦਰ ਪਿੰਦੂ ਸਰਪੰਚ ਕਹਿੰਦਾ 2100 ਆ ਇੱਕ ਵਾਰ USA ਨਾਲ ਮਣੀ ਕੈਨੇਡਾ, ਮਣੀ ਆਸਟ੍ਰੇਲੀਆ, ਪਰ ਜੱਫਾ ਰਕੇਸ਼ ਨਹੀਂ ਲੱਗਿਆ, ਪੁਆਇੰਟ ਰਕੇਸ਼ ਦਾ। ਅਗਲੀ ਕਬੱਡੀ 5000 ਦੀ ਇੱਕ ਬਾਕੀ ਆ ਆਲਮਗੀਰੀਏ ਜਸਨ ਦੀ, ਪਰ ਦੁੱਗ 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 ਜੱਗੀ ਆਸਟ੍ਰੇਲੀਆ ਤੇ ਕੁਮਾਰ USA, ਰਾਜਾ ਰਵੀ ਚਾਹਲ, ਉਹਨਾਂ ਵੱਲੋਂ ਜੱਗੂ ਦਾ ਜੱਫਾ 2100 ਦਾ। ਆਹ ਕਬੱਡੀ ਮੇਜਰ ਸਿੰਘ USA, Santokh Singh ji ਕਹਿੰਦੇ ਸ਼ਿੰਦਰ ਸਿੰਘ ਚੇਅਰਮੈਨ ਵੱਲੋਂ 500 ਦੀ ਆ, 500 ਦੀ। ਉਹ 8100 ਨਿੰਮੇ ਸਰਪੰਚਾਂ ਦੀ ਪੂਰੀ ਟੀਮ ਵੱਲੋਂ ਕਹਿੰਦੇ 11,000 ਪਿੰਦਰ ਜੁਕੇ, ਮਨਦੀਪ ਜਵੰਦਾ ਤੇ ਰਵੀ ਸਰਪੰਚ 11,000, 11,000, 11,000, 11,000। ਇਹ ਧਿਆਨੇ ਦਾ ਜੱਫਾ।
ਲੈ ਵੀ ਕ੍ਰਿਸ਼ਨ ਪੰਚ ਆ ਇੱਕ ਮਿੰਟ, ਇੱਕ ਮਿੰਟ ਸੋਹਣਿਆ, 11,000 ਬੇਸ਼ੱਕ ਡੱਗੋ ਰਮਾਣੇ ਲਈ ਬੋਲਿਆ ਗਿਆ ਹੈ, ਔਰ ਇਹ ਦੋ ਜੱਫਿਆਂ ਦੇ ਉੱਤੇ 11,000 ਬੋਲਿਆ ਗਿਆ ਹੈ ਵੀ ਜੇ ਸ਼ਰਨਾ ਡੱਗੋ ਰਮਾਣੇ ਵਾਲਾ ਹੈ, ਦੋ ਜੱਫੇ ਲਾਉਂਦਾ ਹੈ, 11,000 ਦੇ ਮਾਣ ਹੋਣਗੇ।
ਰੁਪਿੰਦਰ ਬਾਈ 11,000।
ਪਰ ਨਿੰਮੇ ਸਰਪੰਚ ਨੇ ਫਿਰ ਵੀ ਮੁੰਡੇ ਦਾ ਮਾਣ ਕੀਤਾ ਹੈ, ਸਤਿਕਾਰ ਕੀਤਾ ਹੈ। ਲਓ ਧੰਨਵਾਦ ਹੈ। ਲਓ ਰਕੇਸ਼ ਬੋਪੁਰੀਆ।
ਆਹ ਰਕੇਸ਼ ਬੋਪੁਰੀਆ, ਨਵੀਂ ਧਾਂਦਰਾ ਕਹਿੰਦਾ ਗੁਰਜੀਤ ਸਰਪੰਚ ਧਾਂਦਰਾ, ਦੇਬੀ ਬਾਈ ਕਾਂਗੇ ਦਾ ਵੀ ਜੱਫਾ 1000 ਦਾ ਕਰਤਾ, ਕਾਂਗੇ ਦਾ ਵੀ ਜੱਫਾ। ਆਓ ਸਿਰਾ ਗੱਭਰੂਆ ਨਵੀਂ ਬਾਈ 1000 ਪੁੱਜਦਾ ਕਰਿਓ। 2000 ਪਹਿਲਾਂ ਜੱਫਾ ਲੱਗਿਆ ਖੇਡ ਮੈਦਾਨ ਦੇ ਵਿੱਚ 3000 ਕਾਂਗੇ ਦੇ ਜੱਫੇ ਦਾ। ਇਧਰੋਂ ਸਤਨਾਮ ਬਾਈ ਹੁਣੀ ਨਾਲ ਵਿਕਰਮ ਨਿਊਜ਼ੀਲੈਂਡ ਆਸਟ੍ਰੇਲੀਆ ਵਾਲੇ 500 ਉਹਨਾਂ ਵੱਲੋਂ। ਅਗਲੀ ਕਬੱਡੀ ਬੁਲਟ ਦੀ, ਬਿੱਲੇ ਕਰਦੇ ਗੱਲ।
ਲਓ ਅਗਲੀ ਕਬੱਡੀ ਬੁਲਟ ਆ ਗਿਆ ਖੀਰਾਂ ਵਾਲੀ ਹੈ। ਨੌਜਵਾਨ ਗੱਭਰੂ ਐਨ ਜੱਸਾ ਤਿਆਰ ਹੈ, ਧਿਆਨਾ ਤਿਆਰ ਹੈ, ਸੱਤੀ ਤਿਆਰ ਹੈ, ਸ਼ਰਨਾ ਤਿਆਰ ਹੈ। ਨਿੰਮੇ ਬਾਈ ਇਹਨਾਂ ਨੂੰ 3100 ਦੇ ਦਿਓ। 11,000 ਰੁਪਏ ਜਿਹੜਾ ਹੈ ਉਹ ਆਪਾਂ ਸ਼ਰਨ ਦੇ ਦੋ ਜੱਫਿਆਂ ਤੇ ਲਾਇਆ ਹੈ, ਉਹਦੇ ਜੱਫੇ ਦਾ 3100 ਦੇ ਦਿਓ, ਬੜੀ ਮਿਹਰਬਾਨੀ ਹੈ। ਅਮਰਤ ਮਨੀਲਾ ਤੇ ਨਾਲ ਜਸਵੀਰ ਸਰਪੰਚ ਹੈ, ਤੇ ਨਾਲ ਰਵੀ ਆਲਮਗੀਰੀ ਹੈ, ਤੇ ਨਾਲ ਜਸਵੰਤ ਦੁਗਰੀ, ਕੁਲਦੀਪ ਰਾਣੀਆਂ ਹੈ। ਕਹਿੰਦੇ ਜੇ ਜਸ਼ਨ ਨੂੰ ਕੋਈ ਤਿੰਨ ਜੱਫੇ ਲਾਉਂਦਾ ਹੈ ਤੇ 11,000 ਦੇ ਮਾਣ ਹੋਣਗੇ।
ਲੈ ਵੀ ਬਿੱਲੇ ਕੁਮਾਰ USA, ਮਣੀ ਆਸਟ੍ਰੇਲੀਆ ਤੇ ਰਾਜਾ ਰਵੀ ਚਾਹਲ, ਕੁਲਵਿੰਦਰ ਕੈਨੇਡਾ ਹੋਣੀ, ਬੂਟੇ ਹੋਣੀ ਕਹਿੰਦੇ, ਪਿੰਦੂ ਪ੍ਰਧਾਨ ਜੀ ਕਹਿੰਦੇ ਜੱਗੂ ਜੱਫਾ ਲਾਊ 1000, 1000, 1000। ਨਵੀਂ ਧਾਂਦਰਾ ਜੀ, ਗੁਰਜੀਤ ਧਾਂਦਰਾ ਜੀ 1000 ਆ ਜੱਫੇ ਦਾ। ਉਧਰੋਂ ਸਾਡੇ ਸੰਤੋਖ ਸਿੰਘਾਂ ਵੱਲੋਂ 500 ਆ ਜੱਫੇ ਦੇ ਉੱਤੇ ਵੱਡੇ ਮਾਣ।
ਬੋਲੇ ਸੋ ਨਿਹਾਲ।
ਹਾਂ ਹਰਵਿੰਦਰ ਘਾਗਾ ਜੀ, ਤੁਸੀਂ ਚਾਹ ਮੰਗਦੇ ਸੀ ਸਟੇਜ ਤੇ, ਚਾਹ ਆ ਗਈ ਤੁਹਾਡੇ ਲਈ।
ਸਤਿ ਸ੍ਰੀ ਅਕਾਲ।
ਮਿਹਰਬਾਨੀ ਕਰਕੇ ਸਟੇਜ ਤੇ ਆ ਕੇ ਚਾਹ ਲਓ।
ਬਾਈ ਮੈਚ ਕਿੱਦਾਂ ਲੱਗਾ? ਜਾਂਦਾ ਜਾਂਦਾ ਜੈਕਾਰੇ ਲਾ ਦਿਓ।
ਕਾਗੇ ਵਾਲੇ ਹਰਵਿੰਦਰ ਜੀ,
ਬੋਲੇ ਸੋ ਨਿਹਾਲ।
ਕੋਈ ਬਿਜੀ ਨੇ ਤਾਂ ਕਿਹਾ ਚਾਹ ਜ਼ਰੂਰ ਪੀ ਕੇ ਜਾਣ ਜੀ, ਸਾਡੇ ਕੋਲੋਂ ਤੁਹਾਡੇ ਖਾਤਰ ਸਪੈਸ਼ਲ ਮੰਗਾਈ ਆ। ਹਰਵਿੰਦਰ ਘਾਗਾ ਜੀ, ਚਾਹ ਦਾ ਕੱਪ ਜ਼ਰੂਰ ਲੈਣ ਸਟੇਜ ਤੇ ਆ ਕੇ।
ਹਾਂ।